ਪੰਜਾਬ ਗੌਰਮੈਂਟ ਡੈਂਟਲ ਕਾਲਜ ਦੇ ਵਿਦਿਆਰਥੀਆਂ ਵੱਲੋਂ ਕੋਲਕੱਤਾ 'ਚ ਇੱਕ ਟ੍ਰੇਨਿੰਗ ਡਾਕਟਰ ਨਾਲ ਬਲਾਤਕਾਰ ਕਰਨ ਦੇ ਮਾਮਲੇ ਵਿੱਚ ਨਿਆਂ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਕਰਮਦੀਪ ਸਿੰਘ ਕਾਰਤਿਕ, ਡਾਕਟਰ ਵਿਸ਼ਾਲ, ਡਾਕਟਰ ਨਿਖਿਲ ਮਹਾਜਨ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨੂਰ ਹੈ। ਮੈਂ ਗਵਰਨਮੈਂਟ ਡੈਂਟਲ ਕਾਲਜ ਵਿੱਚ, ਪੰਜਾਬ ਗਵਰਨਮੈਂਟ ਡੈਂਟਲ ਕਾਲਜ ਦੇ ਵਿੱਚ ਇੰਟਰਨ, ਤੇ ਜਿਹੜਾ ਤੇ ਪਹਿਲਾਂ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹਾਦਸਾ ਵਾਪਰਿਆ, ਆਪਾਂ ਸਾਰੇ ਪਤਾ ਹੈ, ਉਸ ਨਾਲ ਨਹੀਂ ਦੁੱਖ ਸਾਨੂੰ ਹੈ। ਐਂਡ ਇਹ ਦੁੱਖ ਸਿਰਫ ਡਾਕਟਰਾਂ ਲਈ ਨਹੀਂ, ਇਹ ਸਾਰੇ ਹਿੰਦੁਸਤਾਨ ਲਈ ਦੁੱਖ ਵਾਲੀ ਗੱਲ ਹੈਗੀ ਕਿ ਇੱਕ ਔਰਤ ਆਪਣੇ ਕੰਮ ਕਰਨ ਵਾਲੀ ਥਾਂ ਤੇ ਸੇਫ ਨਹੀਂ ਵੀ ਹੈਗੀ, ਤੇ ਇਹ ਦੁੱਖ ਪਹੁੰਚਦਾ ਹੋਇਆ ਹੈ। ਇਹ ਗੱਲ ਸੁਣ ਕੇ ਵੀ ਅੱਜ ਇੱਥੇ ਖੜੇ ਹਾਂ। ਅਸੀਂ ਡਾਕਟਰਾਂ ਨੂੰ ਪ੍ਰੋਟੈਕਸ਼ਨ ਦਈਏ, ਅਸੀਂ ਅਸੀਂ ਡਿਊਟੀ ਦਿੰਦੇ ਹਾਂ, ਅਸੀਂ ਈਵਨਿੰਗ ਦਿੰਦੇ ਹਾਂ। ਇੱਥੇ ਵੀ ਆਪਾਂ ਆਪਣੇ ਡੈਂਟਲ ਦੇ ਵੀ ਇੱਥੇ ਰਾਤੀ ਟਰਾਮਾ ਕੇਸਿਸ ਆ, ਅਸੀਂ ਡਿਊਟੀ ਦਿੰਦੇ ਹਾਂ, ਅਸੀਂ ਚਿੱਟੇ ਦਿੰਦੇ ਹੈਗੇ ਹਾਂ, ਤੇ ਅਸੀਂ ਸੇਫ ਨਹੀਂ ਫੀਲ ਕਰਾਂਗੇ, ਅਸੀਂ ਕਿੱਦਾਂ ਅਸੀਂ ਪਬਲਿਕਲੀ ਸਰਵਿਸ ਆਵਾਂਗੇ? ਸਾਨੂੰ ਬਹੁਤ ਤੇ ਅਸੀਂ ਸਰਕਾਰ ਨੂੰ ਕਰਦੇ ਹੈਗੇ ਆ, ਸਾਨੂੰ ਐਕਸ਼ਨ ਦਿੱਤੀ ਜਾਵੇ। ਅਸੀਂ ਜਸਟਿਸ ਲਈ ਖੜੇ ਆ, ਆਰਜੀ ਕਰ ਮੈਡੀਕਲ ਕਾਲਜ ਦੀ ਜਸਟਿਸ ਲਈ ਖੜੇ ਆ। ਅਸੀਂ ਨਹੀਂ ਆਂਗੇ ਜੀ, ਸਿਟੀ ਤੋਂ ਬਿਨਾਂ ਅਸੀਂ ਕੰਮ ਨਹੀਂ, ਇਸ ਤੇ ਖੜੇ ਹੋਏ ਹਾਂ। ਜਦ ਤੱਕ ਸਾਨੂੰ ਪ੍ਰੋਟੈਕਸ਼ਨ, ਤਦ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਨਿਖਿਲ ਮਹਾਜਨ ਹੈ। ਜਿਵੇਂ ਸਾਨੂੰ ਸਭ ਨੂੰ ਪਤਾ ਕਿ ਉਸ ਨੂੰ ਆਰਜੀ ਮੈਡੀਕਲ ਕਾਲਜ ਵੈਸਟ ਬੰਗਾਲ 'ਚ ਡਾਕਟਰ ਦਾ ਰੇਪ ਕਰਕੇ ਉਸ ਤੋਂ ਹੀ ਉਹਦਾ ਮਰਡਰ ਕੀਤਾ ਗਿਆ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ। ਉਸ ਚੌਦਾਂ ਅਗਸਤ ਦੀ ਰਾਤ ਨੂੰ ਤੇ ਦੋ ਤਿੰਨ ਹਜ਼ਾਰ ਗੁੰਡੇ ਭੇਜੇ, ਉੱਥੇ ਡਾਕਟਰਾਂ ਨੂੰ ਮਾਰਿਆ, ਜੋ ਐਵੀਡੈਂਸ ਸੀ ਸਾਈਡ ਪਰ ਕੀਤੇ ਹੈ। ਹਾਲਾਂਕਿ ਬੰਗਾਲ ਸਰਕਾਰ ਮੂਕ ਦਰਸ਼ਕ ਬੈਠੀ, ਕੋਈ ਵੀ ਡਾਕਟਰ ਦੀ ਪ੍ਰੋਟੈਕਸ਼ਨ ਨਹੀਂ ਬਣਾਇਆ ਜਾ ਰਿਹਾ। ਤੱਕ ਡਾਕਟਰ ਦੀ ਉੱਥੇ ਕਿਹੜੇ ਗੁਨੇਗਾਰ ਹੈ, ਗ੍ਰਿਫਤਾਰੀ ਨਹੀਂ ਹੁੰਦੀ, ਹੜਤਾਲ ਮਿੱਥੇ ਸਮੇਂ ਲਈ ਚਲੇਗੀ। ਆਪਾਂ ਸੈਂਟਰ ਸਰਕਾਰ ਇਹ ਮੰਗ ਕਰਨੇ ਆ, ਸੈਂਟਰਲ ਡਾਕਟਰ ਪ੍ਰੋਟੈਕਸ਼ਨ ਐਕਟ ਲਿਆ ਜਾਏ ਤੇ ਵੈਸਟ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਕਿਹੜੇ ਗੁਨਾਹਗਾਰ ਆ, ਉਹਨਾਂ ਨੂੰ ਜਲਦੀ ਡਾਕਟਰ ਨੂੰ ਇਨਸਾਫ ਮਿਲ ਸਕੇ।
ਵਾਅਦੇ ਬੜੇ ਕਰ ਰਹੀ ਹੈ ਕਿ ਮੈਂ ਤੇ ਬਹੁਤ
ਸੈਂਟਰ ਪ੍ਰੋਟੈਕਸ਼ਨ ਐਕਟ ਪਹਿਲੇ ਕਿਹੜੇ ਬੰਗਾਲ ਚ ਹੋਇਆ, ਉਹ ਬੰਗਾਲ ਦਾ law and order matter central ਚ ਨਹੀਂ ਹੈਗਾ, ਪਰ ਫਿਰ ਵੀ ਆਪਾਂ ਇੱਕ ਯੂਨੀਫਾਰਮ ਹਿੰਦੁਸਤਾਨ ਲਈ ਕਾਨੂੰਨ ਉਹ ਆਪ ਕਰ ਰਹੇ ਹਾਂ, ਜਦ ਕਿ ਜੋ ਰਿਸਪੌਂਸਿਬਲ ਹੈ ਉੱਥੇ ਸਟੇਟ ਗਵਰਨਮੈਂਟ, ਜੋ ਕਿ ਮਿਨਿਸਟਰ ਹੈ, ਉਹਦੇ ਨਾਲ ਦੋ ਇੱਕ ਇੰਸੀਡੈਂਸ ਹੋਇਆ ਅਗਸਤ ਨੂੰ, ਉਸ ਤੋਂ ਬਾਅਦ ਦੋ ਤਿੰਨ ਹਜ਼ਾਰ ਗੁੰਡੇ ਭੇਜੇ ਗਏ, ਡਾਕਟਰਾਂ ਨੂੰ ਮਾਰਿਆ, ਉੱਥੋਂ ਦੇ ਐਵੀਡੈਂਸ ਨੂੰ ਖਤਮ ਕੀਤਾ ਗਿਆ। ਉਸ ਬਾਅਦ ਵੀ ਕੋਈ ਕਾਰਵਾਈ ਨਹੀਂ ਸਰਕਾਰ।
ਅੱਜ ਤੁਹਾਡਾ
ਕਾਲਜ ਦੇ ਬਾਹਰ ਜਾ ਰਿਹਾ ਤੇ ਅਣਮਿੱਥੇ ਸਮੇਂ ਲਈ ਚਲੇ, ਉਦੋਂ ਤੱਕ ਉੱਥੋਂ ਦੇ ਆਰੋਪੀਆਂ ਨੂੰ ਨਹੀਂ ਜਾਂਦਾ ਤੇ ਸੈਂਟ ਡਾਕਟਰ ਪ੍ਰੋਟੈਕਸ਼ਨ ਐਕਟ ਤੇ ਡਾਕਟਰ ਨਹੀਂ ਦਿੱਤੀ ਜਾਂਦੀ ਇਹ ਪ੍ਰੋਟੈਕਸ਼ਨ।
ਕਰਨਦੀਪ ਸਿੰਘ, ਪੰਜਾਬ ਗਵਰਨਮੈਂਟ ਡੈਂਟਲ ਕਾਲਜ ਦਾ ਵਿਦਿਆਰਥੀ ਹਾਂ ਤੇ ਅੱਜ ਅਸੀਂ ਧਰਨਾ ਲਗਾ ਰਹੇ ਹਾਂ ਆਰਜੀ ਕਰ ਮੈਡੀਕਲ ਕੋਲਕੱਤੇ ਦੇ ਵਿੱਚ ਪੂਰਾ ਹਾਦਸਾ ਵਾਪਰਿਆ, ਉਹਦੇ ਪ੍ਰਤੀ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਬੜੀ ਮੰਦਭਾਗੀ ਜਾਤੀ ਕਾਲਜ ਦੇ ਵਿੱਚ ਜੇ ਕੰਮ ਹੋ ਰਿਹਾ, ਜਿੱਥੇ ਅਸੀਂ ਕਰ ਰਹੇ ਹਾਂ, ਅਸੀਂ ਪੜ੍ਹਦੇ ਹਾਂ, ਅਸੀਂ ਲੋਕਾਂ ਦਾ ਇਲਾਜ ਕਰ ਰਹੇ ਹਾਂ, ਜੇ ਇਹਨਾਂ ਦੀ ਉੱਥੇ ਇਹ ਨਾ ਹੋ ਜੇ ਜੀ ਤਾਂ ਸਾਡੇ ਅਸੀਂ ਕਿਤੇ ਵੀ ਸੇਫ ਨਹੀਂ ਹੈ ਜੀ।
ਮੰਨਦੇ ਹੋ ਲੜਕੀਆਂ ਹਲੇ
ਬਿਲਕੁਲ ਜੀ, ਲੜਕੀ ਸੇਫ ਨਹੀਂ ਹੈ ਜੀ। ਜੇ ਕਾਲਜ ਦੇ ਵਿੱਚ ਇਦਾਂ ਦਾ ਵਾਪਰਦਾ ਤੇ ਜ਼ਰੂਰ ਸਰਕਾਰ ਤੇ ਜੇ ਪੁਲਿਸ ਪ੍ਰਸ਼ਾਸਨ ਦੀ ਬਹੁਤ ਕਾਮਯਾਬੀ ਆ ਜੀ, ਜਿਹੜਾ ਇੱਥੇ ਕਾਲਜ ਦੇ ਅੰਦਰ ਵਰਕ ਪਲੇਸ ਤੇ ਸਾਡੇ ਧੱਕਾ ਹੋ ਰਿਹਾ। ਵੀ ਅਸੀਂ ਕਰਦੇ ਸਾਡੇ ਸਭ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਜਿਹੜਾ ਵੀ ਨਾ ਹੋਇਆ ਉਹਨੂੰ ਇਨਸਾਫ ਮਿਲੇ, ਜੋ ਵੀ ਉਹਦੇ ਪਿੱਛੇ ਦੋਸ਼ੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਤੇ ਸਭ ਸਭ ਡਾਕਟਰਾਂ ਨੂੰ ਪ੍ਰੋਟੈਕਸ਼ਨ ਸੈਂਟਰ ਪ੍ਰੋਟੈਕਸ਼ਨ ਐਕਟ ਬਣਾਇਆ।